ਕੀ ਸਪੈਸ਼ਲਟੀ ਕੀ ਹੈ ਢਾਬੇ ਦੇ ਕਿ ਜਿਹੜੇ ਲੋਕ ਇੱਥੇ ਦੇ ਖਾਣੇ ਦੇ ਦੀਵਾਨੇ ਹੋ ਚੁੱਕੇ ਨੇ?
ਨਾਨਾ ਜੀ ਨੇ ਜੋ ਸਟਾਰਟ ਕੀਤਾ ਸੀ, ਉਹਨਾਂ ਦੇ ਅੱਗੋਂ ਫਾਦਰ ਵੀ ਢਾਬੇ ਦਾ ਕੰਮ ਕਰਦੇ ਆ ਰਹੇ ਸੀ। ਮਤਲਬ ਇਹ ਪੀੜ੍ਹੀਆਂ ਤੋਂ ਚੱਲੀ ਆ ਰਹੀ ਹੈ ਢਾਬੇ ਵਾਲੀ ਪ੍ਰਥਾ।
ਕੁਆਲੀਫਿਕੇਸ਼ਨ ਕੀ ਤੁਹਾਡੀ?
ਮੈਂ ਜੀ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਹੈ ਐਮਕਾਮ, 26 46 ਗਵਰਨਮੈਂਟ ਕਾਲਜ ਤੋਂ ਮੇਰੀ ਬੀਕਾਮ ਹੋਈ ਹੋਈ ਹੈ ਤੇ 26 ਖਾਲਸਾ ਕਾਲਜ ਤੋਂ ਐਮਕਾਮ ਹੋਈ ਹੋਈ ਹੈ। ਨਾਨਾ ਨਾਨੀ ਦੇ ਟਾਈਮ ਦੇ ਸਟੂਡੈਂਟਸ ਹਲੇ ਵੀ ਆਪਣੇ ਕੋਲ ਆਉਂਦੇ ਆ। ਉਹ ਕਹਿੰਦੇ ਹੁੰਦੇ ਆ ਕਿ ਭਾਜੀ, ਅਸੀਂ 1999, 2000 ਦੇ ਵਿੱਚ ਅਸੀਂ ਇੱਥੇ ਪੜ੍ਹਦੇ ਹੁੰਦੇ ਸੀਗੇ, ਹੁਣ ਸਾਡੇ ਵਿਆਹ ਹੋ ਗਏ, ਹੁਣ ਆਪਣੇ ਬੱਚਿਆਂ ਨੂੰ ਲੈ ਕੇ ਆਏ ਆ ਕਿ ਉਹਨਾਂ ਨੂੰ ਟੇਸਟ ਕਰਾਈਏ।
ਸਤਿ ਸ਼੍ਰੀ ਅਕਾਲ ਜੀ, ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਅਸੀਂ ਪਹੁੰਚੇ ਹੈਗੇ ਹਾਂ ਚੰਡੀਗੜ੍ਹ ਯੂਨੀਵਰਸਿਟੀ ਦੇ ਸਭ ਤੋਂ ਪੁਰਾਣੇ ਢਾਬੇ ਦੇ ਉੱਪਰ। ਬੇਸ਼ੱਕ ਇਹ ਓਪਨ ਦੇ ਵਿੱਚ ਢਾਬਾ ਹੈ, ਪਰ ਜਿਹੜਾ ਇੱਥੋਂ ਦੇ ਖਾਣੇ ਦਾ ਜ਼ਾਇਕਾ ਹੈ ਉਹ ਵੱਡੇ ਵੱਡੇ ਰੈਸਟੋਰੈਂਟ ਨੂੰ ਵੀ ਮਾਤ ਪੈਂਦਾ। ਸੋ 50 ਸਾਲ ਪਹਿਲਾਂ ਨਾਨਾ ਜੀ ਦੇ ਵੱਲੋਂ ਸ਼ੁਰੂਆਤ ਕੀਤੀ ਗਈ ਸੀ, ਹੁਣ ਵੈਲ ਐਜੂਕੇਟਿਡ ਦੋਤਾ ਇਸ ਢਾਬੇ ਨੂੰ ਅੱਗੇ ਜਿਹੜਾ ਕਿ ਵਧਾ ਫੁਲਾ ਰਿਹਾ। ਗੱਲਬਾਤ ਕਰਾਂਗੇ, ਸਾਡੇ ਨਾਲ ਗੁਰਪ੍ਰੀਤ ਮੌਜੂਦ ਨੇ। ਗੁਰਪ੍ਰੀਤ ਬਾਈ ਜੀ, ਕਿਵੇਂ ਹੋ ਪਹਿਲਾਂ ਦੱਸੋ?
ਬਹੁਤ ਬਹੁਤ ਧੰਨਵਾਦ ਭਾਜੀ, ਬਹੁਤ ਵਧੀਆ ਜੀ, ਤੁਸੀਂ ਦੱਸੋ ਠੀਕ ਹੋ ਜੀ?
ਬਸ ਵਧੀਆ, ਚੜ੍ਹਦੀ ਕਲਾ। ਸੋ ਕੀ ਸਪੈਸ਼ਲਟੀ ਕੀ ਹੈ ਢਾਬੇ ਦੇ ਕਿ ਜਿਹੜੇ ਲੋਕ ਇੱਥੇ ਦੇ ਖਾਣੇ ਦੇ ਦੀਵਾਨੇ ਹੋ ਚੁੱਕੇ ਨੇ?
ਭਾਜੀ, ਬਸ ਇਹ ਹੈ ਕਿ ਇੱਕ ਪਿਆਰ ਨਾਲ ਖਵਾਈਦਾ ਹੈ ਤਾਂ ਉਤੋਂ ਘਰ ਵਰਗਾ ਖਾਣਾ ਜੀ, ਹੋਰ ਤਾਂ ਕੁਝ ਨਹੀਂ ਹੈ।
ਹਾਂ, ਤੇ ਜਿੰਨਾ ਵੀ ਸਮਾਨ ਹੈ ਖੁਦ ਤਿਆਰ ਕਰਦੇ ਹੋ ਫਿਰ?
ਹਾਂਜੀ, ਮੇਰੇ ਮਾਮਾ ਜੀ ਤਿਆਰ ਕਰਦੇ ਆ। ਮੇਰੇ ਮਾਮਾ ਜੀ ਨੂੰ 50 ਸਾਲ ਦਾ ਐਕਸਪੀਰੀਅੰਸ ਹੈ ਢਾਬੇ ਦਾ ਹੀ। ਉਹ ਵੀ ਸ਼ੁਰੂ ਤੋਂ ਢਾਬੇ ਦਾ ਕੰਮ ਕਰਦੇ ਆ ਰਹੇ। ਨਾਨਾ ਜੀ ਨੇ ਜੋ ਸਟਾਰਟ ਕੀਤਾ ਸੀ, ਉਹਨਾਂ ਦੇ ਅੱਗੋਂ ਫਾਦਰ ਵੀ ਢਾਬੇ ਦਾ ਕੰਮ ਕਰਦੇ ਆ ਰਹੇ ਸੀ।
ਹਾਂ
ਮਤਲਬ ਇਹ ਪੀੜ੍ਹੀਆਂ ਤੋਂ ਚੱਲੀ ਆ ਰਹੀ ਹੈ ਢਾਬੇ ਵਾਲੀ ਪ੍ਰਥਾ।
ਹਾਂ, ਸੋ ਅੱਗੇ ਫਿਰ ਅੱਗੇ ਨਾਨੇ ਤੋਂ ਬਾਅਦ ਮਾਮਾ ਜੀ ਨੇ ਸੰਭਾਲਿਆ, ਹੁਣ ਦੋਤਾ ਤੁਸੀਂ ਸੰਭਾਲ ਰਹੇ ਹੋ ਹੈ।
ਹਾਂਜੀ, ਬਿਲਕੁਲ, ਫੈਮਿਲੀ ਢਾਬਾ ਜੀ, ਕਿੱਥੇ ਜਾਏਗਾ, ਆਪਣੇ ਕੋਲ ਹੀ ਰਹਿਣਾ।
ਹਾਂ, ਉਹ ਤਾਂ ਹੈ ਹੀ ਹੈ। ਤੇ ਦੇਖਿਆ ਜਾਵੇ ਤੇ ਹੁਣ ਅੱਜ ਕੀ ਕੀ ਹੈਗਾ ਡਿਸ਼ ਦੇ ਵਿੱਚ?
ਹਾਂਜੀ। ਅੱਜ ਜੀ ਤੁਸੀਂ ਮੰਗਲਵਾਰ ਤੇ ਸ਼ਨੀਵਾਰ ਅਸੀਂ ਕੜੀ ਬਣਾਉਂਦੇ ਹਾਂ। ਅੱਜ ਤਾਂ ਸਾਡੀ ਇੱਕ ਸਪੈਸ਼ਲ ਕੜੀ ਹੈ, ਜਿਵੇਂ ਪੰਜਾਬੀਆਂ ਦੀ ਹੁੰਦੀ ਹੈ, ਪਕੌੜਿਆਂ ਵਾਲੀ ਕੜੀ ਆ ਦੇਖੋ ਜੀ, ਨਾਲ ਚਿੱਟੇ ਛੋਲੇ ਆ ਜੀ, ਆਲੂ ਨਿਊਟਰੀ ਵੜੀ ਆ ਜਿਹਨੂੰ ਅਸੀਂ ਵੜੀਆਂ ਕਹਿੰਦੇ ਆ ਪੰਜਾਬੀ 'ਚ, ਨਾਲ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਹੈ, ਨਾਲ ਲੱਛੇ ਪਰੌਂਠੇ, ਤੰਦੂਰੀ ਤੰਦੂਰੀ ਰੋਟੀਆਂ।
ਹਾਂ ਹੂੰ ਹੂੰ ਹਾਂ, ਅੱਛਾ। ਸੋ ਦੋ ਟਾਈਮ ਲਾਉਂਦੇ ਹੋ, ਸਵੇਰੇ ਬ੍ਰੇਕਫਾਸਟ ਤੇ ਦੁਪਹਿਰੇ ਲੰਚ?
ਹਾਂਜੀ, ਦੋ ਟਾਈਮ ਲਾਉਂਦੇ ਆ। ਸਵੇਰੇ ਬ੍ਰੇਕਫਾਸਟ ਦੇ ਵਿੱਚ ਆਪਣੇ ਕੋਲ ਤੰਦੂਰੀ ਆਲੂ ਪਿਆਜ਼ ਦੇ ਪਰਾਂਠੇ ਹੁੰਦੇ ਆ, ਜਿਹੜੇ ਪੰਜਾਬੀਆਂ ਦੇ ਫੇਵਰੇਟ ਹੈ ਜੀ, ਨਾਲ ਪਨੀਰ ਦੇ ਪਰਾਂਠੇ ਹੁੰਦੇ ਆ, ਤੇ ਦੁਪਹਿਰੇ ਲੰਚ ਹੁੰਦਾ।
ਹਾਂ,
ਦੁਪਹਿਰੇ ਲੰਚ ਦੇ ਵਿੱਚ ਆਪਣੇ ਕੋਲ ਚਾਰ ਸਬਜ਼ੀਆਂ ਹੁੰਦੀਆਂ।
ਸੋ ਬਾਕੀ ਦੇਖਿਆ ਕਿ ਇੱਥੇ ਸਟੂਡੈਂਟਸ ਦਾ ਕਾਫੀ ਜਮਾਵੜਾ ਰਹਿੰਦਾ, ਸੋ ਪੂਰਾ ਜਿਹੜਾ ਕਿ ਇੱਥੇ ਮਿਲ ਭਰਦਾ ਹੈਗਾ ਸਟੂਡੈਂਟਸ ਦਾ, ਯਾਨੀ ਕਿ ਵੱਡੀ ਗਿਣਤੀ ਚ ਆਉਂਦੇ ਨੇ।
ਹਾਂਜੀ ਭਾਜੀ, ਸਟੂਡੈਂਟਸ ਬੇਸਿਕਲੀ ਸਭ ਨੂੰ ਇੱਦਾਂ ਹੁੰਦਾ ਘਰ ਵਰਗਾ ਖਾਣਾ ਮਿਲੀਏ, ਤੇ ਇੱਥੇ ਘਰ ਵਰਗਾ ਮਾਹੌਲ ਬਣਾਇਆ ਹੋਇਆ ਸੀ।
ਹਾਂ
ਬੱਚੇ ਆਉਂਦੇ ਆ, ਮੇਰੇ ਭੈਣ ਭਰਾ ਹੀ ਆ ਸਾਰੇ, ਆ ਕੇ ਆਰਾਮ ਨਾਲ ਬਹਿੰਦੇ, ਰੋਟੀ ਖਾਂਦੇ ਆ ਜੀ।
ਹੂੰ ਤੇ ਦੇਖਿਆ ਜਾਵੇ ਕਿ ਜਦੋਂ ਆਪਾਂ ਸਟੂਡੈਂਟਸ ਬਾਹਰ ਰਹਿੰਦੇ, ਜ਼ਿਆਦਾਤਰ ਹੋਸਟਲ ਦੇ ਵਿੱਚ ਰਹਿੰਦੇ ਨੇ, ਘਰ ਦਾ ਜਿਹੜਾ ਕਿ ਖਾਣੇ ਦਾ ਜ਼ਾਇਕਾ ਮਿਲ ਜਾਏ ਫਿਰ ਤਾਂ ਕਿਆ ਹੀ ਬਾਤਾਂ ਨੇ, ਫਿਰ ਕਈਆਂ ਦੇ ਪਰਿਵਾਰਿਕ ਸੰਬੰਧ ਬਣ ਜਾਂਦੇ ਫਿਰ ਤਾਂ।
ਬਿਲਕੁਲ ਜੀ ਬਿਲਕੁਲ। ਹੁਣ ਜਿੰਨੇ ਵੀ ਇੱਥੇ ਮਤਲਬ ਜਿਹੜੇ ਆਪਣੇ ਕੋਲ ਆਉਂਦੇ ਆ, ਸਭ ਨੂੰ ਮੈਂ ਜਾਣਦਾ ਵਾਂ ਬਾਏ ਫੇਸ, ਸਾਰੇ ਮੈਨੂੰ ਜਾਣਦੇ ਆ, ਗੁਰਪ੍ਰੀਤ ਭਾਜੀ, ਗੁਰਪ੍ਰੀਤ ਭਾਜੀ।
ਹੂੰ ਹੂੰ
ਮੈਂ ਕਿਤੇ ਕਈ ਵਾਰ ਜਾਂਦਾ ਵਾਂ, ਮੈਂ ਨਹੀਂ ਵੀ ਪਛਾਣ ਪਾਉਂਦਾ, ਮੈਨੂੰ ਪਛਾਣ ਲੈਂਦੇ, ਗੁਰਪ੍ਰੀਤ ਭਾਜੀ ਕਿੱਦਾਂ ਹੋ? ਮੈਂ ਵਧੀਆ ਜੀ ਵਧੀਆ।
ਸੋ ਬਾਕੀ ਇਹ ਕਾਫੀ ਜਿਹੜਾ ਕਿ ਘਰ ਵਰਗਾ ਇੱਥੇ ਮਾਹੌਲ ਬਣਿਆ ਹੋਇਆ। ਸੋ ਤੁਸੀਂ ਕੀ ਕੁਆਲੀਫਿਕੇਸ਼ਨ ਕੀ ਤੁਹਾਡੀ?
ਮੈਂ ਜੀ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਹੈ, ਐਮਕਾਮ 26 46 ਗਵਰਨਮੈਂਟ ਕਾਲਜ ਤੋਂ ਮੇਰੀ ਬੀਕਾਮ ਹੋਈ ਹੋਈ ਹੈ ਅਤੇ 26 ਖਾਲਸਾ ਕਾਲਜ ਤੋਂ ਐਮਕਾਮ ਹੋਈ ਹੋਈ ਹੈ।
ਸੋ ਦੇਖਿਆ ਜਾਵੇ ਜਿਸ ਤਰ੍ਹਾਂ ਦੇ ਨਾਲ ਕਾਫੀ ਜਿਹੜਾ ਸਮਾਂ ਹੋ ਗਿਆ ਤੁਹਾਨੂੰ ਢਾਬੇ ਦੀ ਲਾਈਨ ਦੇ ਵਿੱਚ, ਤਾਂ ਇੱਥੇ ਤੁਹਾਨੂੰ ਕਿੰਨਾ ਚਿਰ ਹੋ ਗਿਆ ਯੂਨੀਵਰਸਿਟੀ ਦੇ ਵਿੱਚ?
ਇੱਥੇ ਮਤਲਬ ਜਦੋਂ ਗ੍ਰੈਂਡਫਾਦਰ ਨੇ ਇੱਥੇ ਸ਼ੁਰੂ ਕੀਤਾ ਸੀ 98 ਦੇ ਵਿੱਚ, 98 ਤੋਂ ਲੈ ਕੇ ਹੁਣ 2024 ਚਾਹੇ 26 ਸਾਲ ਹੋ ਗਏ ਆ, ਅਤੇ ਮੈਂ ਇਸ ਨੂੰ ਸੰਭਾਲਿਆ 2018 ਦੇ ਵਿੱਚ। 2018 ਦੇ ਵਿੱਚ ਮੇਰੇ ਨਾਨਾ ਜੀ ਪੂਰੇ ਹੋ ਗਏ ਸੀਗੇ। ਉਦੋਂ ਮੇਰੀ ਫਾਈਨਲ ਈਅਰ ਚੱਲ ਰਿਹਾ ਸੀ ਪੋਸਟ ਗ੍ਰੈਜੂਏਸ਼ਨ ਦਾ, ਉਸ ਤੋਂ ਬਾਅਦ ਮੈਂ ਸੰਭਾਲਿਆ ਇਸ ਨੂੰ।
ਤੇ ਉਸ ਤੋਂ ਬਾਅਦ ਤੁਸੀਂ ਫਿਰ ਕੁਝ ਬਦਲਾਅ ਵੀ ਲਿਆਂਦਾ ਕਿ ਸੇਮ ਉਹੀ ਸਟਰਕਚਰ ਜਾਂ ਉਹੀ ਜਿਸ ਤਰ੍ਹਾਂ ਦੇ ਨਾਲ ਪਹਿਲਾਂ ਨਾਨਾ ਜੀ ਚਲਾਉਂਦੇ ਸੀ, ਉਸ ਤੋਂ ਬਾਅਦ ਕੁਝ ਚੇਂਜਸ ਲੈ ਕੇ ਆਏ ਤੁਸੀਂ?
ਜਿੱਦਾਂ ਨਾਨਾ ਜੀ ਚਲਾਉਂਦੇ ਸੀ, ਸੇਮ ਉੱਦਾਂ ਹੀ ਚਲਾ ਰਹੇ ਹਾਂ ਅਸੀਂ। ਦੇਸੀ ਖਾਣਾ ਸੀ, ਦੇਸੀ ਖਾਣਾ ਵਾ। ਫਰਕ ਇੰਨਾ, ਨਾਨਾ ਜੀ ਦੋ ਸਬਜ਼ੀਆਂ ਬਣਾਉਂਦੇ ਹੁੰਦੇ ਸੀਗੇ, ਹੁਣ ਮੈਂ ਬਣਾਉਂਦਾ ਵਾ ਚਾਰ।
ਹਾਂ।
ਕਿ ਜਿੱਦਾਂ ਜਿੱਦਾਂ ਡਿਮਾਂਡ ਵਧੀ, ਕਸਟਮਰ ਕਹਿੰਦੇ ਆ ਭਾਜੀ ਸਾਨੂੰ ਇੱਕ ਸਬਜ਼ੀ ਹੋਰ ਦੇ ਦਿਓ, ਮਤਲਬ ਵਰਾਇਟੀ ਰਹੇ, ਤਾਂ ਹੁਣ ਵਰਾਇਟੀ ਥੋੜ੍ਹੀ ਜਿਹੀ ਇਨਕਰੀਜ਼ ਹੋਇਆ। ਬਾਕੀ ਟੇਸਟ ਉਹੀ ਹੈ, ਖਾਣਾ ਉਹੀ ਹੈ, ਘਰ ਵਰਗਾ ਸਵਾਦ ਹੈ, ਬਿਲਕੁਲ ਦੇਸੀ ਸਟਾਈਲ।
ਹਾਂ। ਤੇ ਇਹ ਤਾਂ ਫਿਰ ਸੁਭਾਵਿਕ ਹੋਣਾ ਕਿ ਜਿਸ ਤਰ੍ਹਾਂ ਤੁਹਾਨੂੰ ਇੱਥੇ 25 ਤੋਂ 26 ਸਾਲ ਹੋ ਗਏ ਨੇ ਇੱਥੇ ਇੱਕ ਜਗ੍ਹਾ ਦੇ ਉੱਪਰ, ਸੋ ਇੱਦਾਂ ਵੀ ਹੋਣਾ ਕਿ ਜਿਹੜੇ ਸਟੂਡੈਂਟ ਐਕਸ ਹੈਗੇ ਨੇ, ਅੱਗੇ ਉਹਨਾਂ ਦੇ ਵੀ ਬੱਚੇ ਹੋ ਗਏ, ਉਹਨਾਂ ਦੇ ਬੱਚੇ ਵੀ ਇੱਥੇ ਆਉਂਦੇ ਹੋਣ।
ਬਿਲਕੁਲ ਜੀ ਬਿਲਕੁਲ, ਸਾਡੇ ਕੋਲ ਬਹੁਤ ਪੁਰਾਣੇ ਸਟੂਡੈਂਟ ਹੈ। ਮੈਂ ਤਾਂ ਚਲੋ ਨਹੀਂ ਜਾਣਦਾ ਸੀ, ਨਾਨਾ ਨਾਨੀ ਦੇ ਟਾਈਮ ਦੇ ਸਟੂਡੈਂਟਸ ਹਲੇ ਵੀ ਆਪਣੇ ਕੋਲ ਆਉਂਦੇ ਆ। ਉਹ ਕਹਿੰਦੇ ਹੁੰਦੇ ਆ ਕਿ ਭਾਜੀ ਅਸੀਂ 1999, 2000 ਦੇ ਵਿੱਚ ਅਸੀਂ ਇੱਥੇ ਪੜ੍ਹਦੇ ਹੁੰਦੇ ਸੀਗੇ, ਹੁਣ ਸਾਡੇ ਵਿਆਹ ਹੋ ਗਏ, ਹੁਣ ਆਪਣੇ ਬੱਚਿਆਂ ਨੂੰ ਲੈ ਕੇ ਆਏ ਹਾਂ ਕਿ ਉਹਨਾਂ ਨੂੰ ਟੇਸਟ ਕਰਾਈਏ ਕਿ ਕਿੱਥੇ ਅਸੀਂ ਆਪਾਂ ਖਾਂਦੇ ਹੁੰਦੇ ਸੀਗੇ।
ਤੇ ਜਦੋਂ ਪੁਰਾਣੇ ਸਟੂਡੈਂਟਸ ਆਉਂਦੇ ਨੇ, ਪੁਰਾਣੀਆਂ ਯਾਦਾਂ ਸਾਂਝੀਆਂ ਕਰਦੇ ਹੋਣੇ, ਤੁਹਾਡੇ ਨਾਲ ਵੀ ਗੱਲੀ ਬਾਤੀ ਕੁਛ ਨਾ ਕੁਛ ਜ਼ਿਕਰ ਕਰਦੇ ਹੋਣੇ ਇਸ ਚੀਜ਼ ਦਾ?
ਹਾਂਜੀ, ਬਹੁਤ ਗੱਲਾਂ ਕਰਦੇ ਆ ਕਿ ਹਾਂ ਵੀ ਨਾਨਾ ਜੀ ਦਾ ਸੁਭਾਅ ਇੱਦਾਂ ਸੀਗਾ, ਨਾਨਾ ਜੀ ਇੱਦਾਂ ਸੀਗੇ, ਨਾਨੀ ਜੀ ਬੜੇ ਚੰਗੇ ਹੁੰਦੇ ਸੀਗੇ। ਮੇਰੇ ਨਾਨਾ ਜੀ ਦਾ ਸੁਭਾਅ ਥੋੜ੍ਹਾ ਜਿਹਾ ਇੱਦਾਂ ਸੀਗਾ ਕਿ ਹਾਂ ਵੀ ਰੋਟੀ ਖਾਣੀ ਆ, ਆ ਕੇ ਚੁੱਪਚਾਪ ਬਹਿ ਜਾਓ, ਜ਼ਿਆਦਾ ਗੱਲਾਂ ਬਾਤਾਂ ਨਹੀਂ ਮਾਰਨੀਆਂ, ਸ਼ੋਰ ਨਹੀਂ ਕਰਨਾ।
ਹਾਂ, ਯਾਨੀ ਕਿ ਸਟਿਕ ਸੀਗੇ ਹੈ ਤੁਹਾਡੇ।
ਟਿਕ ਜਿਹਾ ਸੀਗਾ, ਮਤਲਬ ਜਿਵੇਂ ਹੁੰਦੇ ਕਦੇ ਫਾਦਰ ਸਾਹਿਬ ਹੁੰਦੇ, ਉੱਦਾਂ ਦਾ ਹੀ ਸੀਗਾ ਉਹਨਾਂ ਦਾ ਸੁਭਾਅ ਇੱਥੇ ਵੀ।
ਸੋ ਉਹਨਾਂ ਦੀ ਕੁਝ ਯਾਦ ਦੇ ਵਿੱਚ ਫੋਟੋ ਵੀ ਲਾਈ ਹੋਣੀ ਹੈ ਸ਼ਾਇਦ ਪਿੱਛੇ ਉਹਨਾਂ ਦੀ।
ਹਾਂਜੀ, ਆਹ ਫੋਟੋ ਲਾਈ ਹੋਈ ਹੈ ਨਾਨਾ ਜੀ ਦੀ ਜੀ।
ਹਾਂ। ਸੋ ਇਹ ਦੇਖੋ ਕਿ ਜਿਹੜੇ ਮਹਿੰਦਰ ਸਿੰਘ ਹੈਗੇ ਨੇ ਨਾਨਾ ਜੀ, ਇਹਨਾਂ ਦੇ ਵੱਲੋਂ ਸ਼ੁਰੂਆਤ ਕੀਤੀ ਗਈ ਸੀ। ਤੇ ਹੁਣ ਕੀ ਤੁਸੀਂ ਇੱਕਦਮ ਕਿਵੇਂ ਇਸ ਲਾਈਨ ਦੇ ਵਿੱਚ ਹੈ ਜਾਂ ਸ਼ੁਰੂ ਤੋਂ ਹੀ ਤੁਹਾਡਾ ਸੀਗਾ ਕਿ ਇਹੀ ਲਾਈਨ ਨੂੰ ਆਪਾਂ ਕੰਮ ਨੂੰ ਅੱਗੇ ਵਧਾਉਣਾ?
ਬੇਸਿਕਲੀ ਸਰ, ਸ਼ੁਰੂ ਤੋਂ ਮਤਲਬ ਮੈਨੂੰ ਇੱਦਾਂ ਸੀਗਾ ਕਿ ਨਾਨਾ ਜੀ ਮੈਨੂੰ ਇੱਦਾਂ ਕਹਿੰਦੇ ਸੀ ਤੂੰ ਅੱਛੀ ਜੋਬ ਕਰੀ ਪੜ੍ਹ ਲਿਖ ਕੇ, ਅਤੇ ਮੈਂ ਪੜ੍ਹਾਈ ਵੀ ਕਰ ਰਿਹਾ ਸੀਗਾ ਕਿ ਮੈਂ ਅੱਛੀ ਜੋਬ ਲਈ ਹੀ ਜਾਵਾਂਗਾ। ਬਟ ਜਦੋਂ ਇੱਕਦਮ ਨਾਨਾ ਜੀ ਦੀ ਡੈਥ ਹੋਈ, ਉਦੋਂ ਥੋੜ੍ਹੀ ਫੈਮਿਲੀ ਸਿਚੁਏਸ਼ਨ ਇੱਦਾਂ ਦੀਆਂ ਆ ਗਈਆਂ ਕਿ ਮੈਨੂੰ ਆਪਣਾ ਘਰ ਦਾ ਕੰਮ ਸਾਂਭਣਾ ਪਿਆ। ਫਿਰ ਜਦੋਂ ਮੈਂ ਇਹ ਕਰਨ ਲੱਗਿਆ, ਮੈਨੂੰ ਕਰਦੇ ਕਰਦੇ ਚੰਗਾ ਹੀ ਬੜਾ ਲੱਗਿਆ, ਖੁਸ਼ੀ ਹੁੰਦੀ ਸੀ ਕਿ ਹਾਂ ਵੀ ਆਪਣਾ ਆਪਣਾ ਕੰਮ ਹੈ, ਸਟੂਡੈਂਟਸ ਆਉਂਦੇ ਆ, ਖਾਂਦੇ ਆ, ਤਾਂ ਖੁਸ਼ੀ ਖੁਸ਼ੀ 'ਚ ਚਲੋ ਹੁਣ ਇਹੀ ਕੰਮ ਕਰੀ ਜਾ ਰਹੇ ਹਾਂ ਜੀ।
ਤੇ ਅੱਗੇ ਦੀ ਕੀ ਪਲੈਨਿੰਗ ਹੈ ਫਿਰ? ਅੱਗੇ ਹੋਰ ਵਿਸਥਾਰ ਕਿਵੇਂ ਕਰਨ ਦਾ ਸੋਚਿਆ ਜਾਂ ਇੱਥੇ ਹੀ ਹਲੇ ਤੁਸੀਂ ਰੁਕੋਗੇ?
ਹਾਲੇ ਤਾਂ ਦੇਖੋ ਸਰ, ਮੈਂ ਇਹ ਸੋਚਦਾ ਮੈਂ ਹਾਲੇ ਜਿੱਥੇ ਜਿੰਨਾ ਚਿਰ ਇੱਥੇ ਚੱਲਦਾ ਇੱਥੇ ਚਲਾਈਏ, ਬਾਕੀ ਪਲੈਨਿੰਗ ਹੈ ਕਿ ਅੱਗੇ ਵਧੀਏ, ਅੱਗੇ ਆਪਣਾ ਵੱਡਾ ਵੱਡਾ ਮਤਲਬ ਆਪਣਾ ਕੰਮ ਹੋਏ, ਰੈਸਟੋਰੈਂਟ ਟਾਈਪ ਖੋਲ੍ਹੀਏ। ਜਿੱਦਾਂ ਜਿੱਦਾਂ ਬੱਚੇ ਸਾਨੂੰ ਕਹਿੰਦੇ ਆ ਭਾਜੀ ਇੱਥੇ ਨਾ ਗਰਮੀਆਂ 'ਚ ਗਰਮੀ ਬੜੀ ਲੱਗਦੀ ਹੈ, ਤਾਂ ਅਸੀਂ ਸੋਚਦੇ ਸੀ ਕਿਤੇ ਅੰਦਰ ਸਾਨੂੰ ਸ਼ੋਪ ਵਗੈਰਾ ਜੇ ਮਿਲ ਜੇ, ਜਿੱਥੇ ਪੱਖੇ ਵਗੈਰਾ ਲਾਈਏ, ਪ੍ਰੋਪਰ ਚੰਗੇ ਤਰੀਕੇ ਨਾਲ ਅਸੀਂ ਬਣਾਈਏ। ਤਾਂ ਪਲੈਨਿੰਗ ਤਾਂ ਕਰਦੇ ਪਏ ਹਾਂ, ਹੌਲੀ ਹੌਲੀ ਹੁਣ ਉਹ ਹੋਏਗਾ।
ਤੇ ਸਟੂਡੈਂਟਸ ਤੋਂ ਇਲਾਵਾ ਹੋਰ ਜਿਹੜੇ ਪ੍ਰੋਫੈਸਰ ਹੈਗੇ ਨੇ ਜਾਂ ਫਿਰ ਇੱਥੋਂ ਦੇ ਟੀਚਰਸ ਹੈਗੇ ਨੇ, ਉਹ ਵੀ ਇੱਥੇ ਆਉਂਦੇ ਨੇ?
ਹਾਂਜੀ ਜੀ, ਪ੍ਰੋਫੈਸਰਸ, ਟੀਚਰਸ, ਮਤਲਬ ਬਾਏ ਫੇਸ ਮੈਨੂੰ ਸਭ ਜਾਣਦੇ ਆ, ਬਟ ਇਹ ਨਹੀਂ ਪਤਾ ਉਹ ਪ੍ਰੋਫੈਸਰ ਜਾਂ ਬਾਏ ਕਈ ਕਈ ਵਾਰ ਗੱਲ ਕਰਦੇ ਆ ਨਾ, ਉਹ ਕਹਿੰਦੇ ਆ ਕਿ ਅਸੀਂ ਇੱਦਾਂ ਅੰਦਰ ਪ੍ਰੋਫੈਸਰ ਆ, ਅੰਦਰ ਟੀਚਰ ਆ, ਤਾਂ ਪਤਾ ਲੱਗ ਜਾਂਦਾ ਟੀਚਰ ਪ੍ਰੋਫੈਸਰ ਸਾਰੇ ਆਉਂਦੇ ਆ ਜੀ।
ਹਾਂ, ਸੋ ਬਾਕੀ ਆਪਾਂ ਜਿਹੜੇ ਕੁਛ ਇੱਥੇ ਹੈਗੇ ਨੇ, ਉਹ ਵੀ ਰੋਟੀ ਖਾਣਾ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਲੱਗਿਆ ਤੁਹਾਨੂੰ ਜ਼ਾਇਕਾ ਫਿਰ ਆਲੂ ਵਾਲੇ ਪਰੌਂਠਿਆਂ ਦਾ?
ਭਾਜੀ, ਬਹੁਤ ਸਵਾਦ ਹੈ। ਮੈਨੂੰ 5 ਸਾਲ ਹੋ ਗਏ ਇੱਥੇ ਆਉਂਦੇ ਨੂੰ ਅਤੇ ਸ਼ੁਰੂ ਤੋਂ ਜਦੋਂ ਵੀ ਮੇਰੇ ਦੋਸਤ ਬਾਹਰੋਂ ਆਉਂਦੇ, ਸਪੈਸ਼ਲ ਕਹਿਣਗੇ ਇੱਥੋਂ ਹੀ ਖਾਣੀ, ਹੋਸਟਲ ਦੀ ਰੋਟੀ ਪਸੰਦ ਹੀ ਨਹੀਂ ਕਰਦੇ।
ਹੂੰ
ਉਹ ਕਹਿਣਗੇ ਆਉਣਾ ਤਾਂ ਇੱਥੇ ਹੀ ਆਉਣਾ, ਰੋਟੀ ਖਾਣੀ ਹੈ ਇੱਥੇ ਹੀ ਅਸੀਂ ਪ੍ਰੈਫਰ ਕਰਦੇ ਹਾਂ।
ਹੂੰ ਹੂੰ ਸੋ ਪੂਰਾ ਘਰ ਵਰਗਾ ਸਵਾਦ ਆਉਂਦਾ ਹੈ?
ਹਾਂਜੀ, ਘਰ ਵਰਗਾ ਹੀ।
ਹੂੰ ਹੂੰ ਤੇ
ਕਦੇ ਮਹਿਸੂਸ ਹੀ ਨਹੀਂ ਹੋਇਆ ਕਿ ਮਤਲਬ ਬਾਹਰ ਰਹਿੰਦੇ ਹਾਂ, ਘਰ ਦੀ ਵਰਗੀ ਰੋਟੀ ਜਮਾਂ ਹੀ।
ਯਾਨੀ ਕਿ ਸਪੈਸ਼ਲ ਇੱਥੇ ਤੁਸੀਂ ਖਾਣਾ ਖਾਣ ਆਉਂਦੇ ਹੋ?
ਹਾਂਜੀ, ਸਪੈਸ਼ਲ ਆਈਦਾ ਜੀ ਇੱਥੇ।
ਹੂੰ ਸੋ ਤੁਸੀਂ ਬਾਈ ਜੀ ਇੱਥੇ ਹੀ ਪੜ੍ਹਦੇ ਹੋ ਕਿ ਤੁਸੀਂ ਵੀ ਇੱਥੇ ਖਾਣਾ ਖਾਣਾ ਆਏ?
हाँ जी, हाँ जी भाई, मैं 4 साल से खा रहा हूँ भाई यहाँ।
4 ਸਾਲ ਸੇ ਯਹੀਂ ਪੇ ਆ ਰਹੇ ਹੋ ਹੈ?
हाँ जी, हाँ जी, यहाँ से आया।
ਸੋ ਇੱਕ ਯਾਨੀ ਕਿ ਵਧੀਆ ਸਵਾਦ ਦਾ ਜਿਹੜਾ ਕਿ ਆਨੰਦ ਮਾਣਨਾ ਇੱਥੇ।
हाँ, घर के खाने की याद कम हो जाती है यहाँ खाने के बाद।
ਹਾਂ, ਤੇ ਮੰਮਾ ਦੇ ਪਰੌਂਠਿਆਂ ਦੇ ਵਰਗੇ ਸਵਾਦ ਆਉਂਦਾ?
हाँ जी। हाँ हाँ, बिल्कुल बिल्कुल भाई, बहुत अच्छा।
ਤੇ ਬਾਕੀ ਇਹ ਗੱਲ ਬਹੁਤ ਵਧੀਆ ਹੈ ਕਿ ਮੰਮੀ ਦੇ ਹੱਥ ਦੇ ਬਣੇ ਹੋਏ ਪਰੌਂਠੇ ਜੇਕਰ ਖਾਣ ਨੂੰ ਮਿਲ ਜਾਣ, ਉਹ ਵੀ ਜਦੋਂ ਕੋਈ ਸਟੂਡੈਂਟ ਬਾਹਰ ਰਹਿੰਦਾ ਹੈ। ਤਾਂ ਤੁਸੀਂ ਦੱਸੋ ਬਾਈ ਜੀ, ਕਿਵੇਂ ਦਾ ਲੱਗਿਆ ਇੱਥੇ ਖਾਣਾ ਖਾ ਕੇ?
ਨਹੀਂ, ਵਧੀਆ ਜੀ, ਵਧੀਆ।
ਹਾਂ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦੇ?
ਵਧੀਆ। ਮੈਂ 2 ਸਾਲ ਆ ਰਿਹਾ।
2 ਸਾਲ ਤੋਂ। ਤੇ ਬਾਕੀ ਇਹ ਬਾਕਮਾਲ ਜਿਹੜਾ ਕੀ ਹੈਗਾ, ਇਹ ਵੀ ਮਾਮਾ ਜੀ ਅੱਗੇ ਹੈਗੇ ਨੇ।
ਹਾਂਜੀ, ਇਹ ਵੀ ਮੇਰੇ ਮਾਮਾ ਜੀ ਹੈਗੇ, ਇਹ ਮੇਰੇ ਨਾਨਾ ਜੀ ਦੇ ਭਰਾ ਦੇ ਬੇਟੇ ਆ।
ਅੱਛਾ।
ਤੇ ਇਹ 10-12 ਸਾਲ ਦੇ ਸੀਗੇ ਜਦੋਂ ਇਹਨਾਂ ਨੇ ਢਾਬੇ ਦਾ ਕੰਮ ਸ਼ੁਰੂ ਕਰਤਾ ਸੀਗਾ ਕਰਨਾ।
ਹੂੰ
ਇਹਨਾਂ ਦੇ ਫਾਦਰ ਸਾਹਿਬ ਵੀ ਢਾਬੇ ਦਾ ਕੰਮ ਕਰਦੇ ਹੁੰਦੇ ਸੀਗੇ ਤੇ ਬਾਅਦ ਚ ਨਾਨਾ ਜੀ ਕੋਲ ਆ ਗਏ ਸੀਗੇ।
ਅੱਛਾ ਜੀ।
ਹੁਣ ਨਾਨਾ ਜੀ ਤੇ ਇਹ ਫਿਰ ਇਕੱਠੇ ਕਰਨ ਲੱਗ ਗਏ ਸੀਗੇ।
ਹਾਂ।
ਜਦੋਂ ਨਾਨਾ ਜੀ ਦੀ ਡੈਥ ਹੋਈ, ਇਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ, ਕਹਿੰਦੇ ਮੈਂ ਹੈਗਾ ਵਾਂ, ਤੂੰ ਚੱਲ ਢਾਬੇ ਤੇ, ਅਸੀਂ ਕੰਮ ਕਰਾਂਗੇ ਮਿਲ ਕੇ।
ਹੂੰ ਹੂੰ
ਤਾਂ ਹੁਣ ਚਲੋ ਮਾਮੇ ਭਾਂਜੇ ਦਾ ਰਿਸ਼ਤਾ ਬਣਿਆ, ਚੱਲੀ ਜਾ ਰਿਹਾ।
ਤੋ ਟੈਗ ਲੱਗਿਆ ਹੋਣਾ ਕਿ ਮਾਮੇ ਭਾਂਜੇ ਦਾ ਢਾਬਾ।
ਮਾਮੇ ਭਾਂਜੇ ਦਾ ਢਾਬਾ, ਵੈਸੇ ਤਾਂ ਬਾਬੇ ਦਾ ਢਾਬਾ ਨਾਨਾ ਜੀ ਦੇ ਨਾਮ ਤੇ ਚੱਲਦਾ ਜੀ, ਬਾਬੇ ਦਾ ਢਾਬਾ ਪੰਜਾਬ ਯੂਨੀਵਰਸਿਟੀ 'ਚ।
ਅੱਛਾ ਜੀ। ਹਾਂ, ਤੇ ਫਿਰ ਜਿਹੜੇ ਫਿਰ ਪਰੌਂਠੇ ਬਣਾਉਂਦੇ ਨੇ, ਉਹ ਵੀ ਫਿਰ ਫੈਮਿਲੀ ਮੈਂਬਰਸ ਨੇ?
ਸਾਰਾ ਕੁਝ ਫੈਮਿਲੀ ਮੈਂਬਰ ਹੈ। ਇਹ ਲੰਚ ਦਾ ਕੰਮ ਇਹਨਾਂ ਨੇ ਕਰਨਾ ਹੈ, ਜਿਹੜਾ ਬ੍ਰੇਕਫਾਸਟ ਦਾ ਕੰਮ ਹੈ ਉਹ ਵੀ ਮੇਰੇ ਮਾਮਾ ਜੀ ਆ, ਉਹ ਨਾਨੀ ਜੀ ਦੇ ਭੈਣ ਦੇ ਬੇਟੇ ਆ, ਉਹ ਪਰੌਂਠੇ ਬਣਾਉਂਦੇ ਆ।
ਹੂੰ ਅੱਛਾ।
ਉਹਨਾਂ ਨੇ ਨਾਨਾ ਜੀ ਤੋਂ ਕੰਮ ਸਿੱਖਿਆ ਹੋਇਆ, ਉਹ ਬਚਪਨ ਤੋਂ ਕਰਦੇ ਆ ਰਹੇ ਉਹ ਵੀ।
ਹੂੰ ਅੱਛਾ, ਯਾਨੀ ਕਿ ਜਿਹੜਾ ਕਿ ਸਵਾਦ ਦਾ ਰਾਜ ਹੈ ਉਹ ਫੈਮਿਲੀ ਦੇ ਵਿੱਚ ਹੀ ਹੈ।
ਉਹ ਫੈਮਿਲੀ ਦੇ ਵਿੱਚ ਹੀ ਹੈ, ਫੈਮਿਲੀ ਦੇ ਵਿੱਚ ਹੀ ਹੈ ਜੀ, ਫੈਮਿਲੀ ਦੇ ਵਿੱਚ ਹੀ ਹੈ।
ਸੋ ਇਹੀ ਵੱਡੀ ਵਜ੍ਹਾ ਹੈ ਕਿ ਹਲੇ ਤੱਕ ਜਿਹੜੇ ਕਿ ਜ਼ਾਇਕਾ ਉਹ ਬਰਕਰਾਰ ਹੈਗਾ ਹੈ, ਹਨਾ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਹਾਂ, ਸੋ ਬਾਕੀ ਇਹ ਬਾਕਮਾਲ ਹੈਗਾ। ਸੋ ਹੱਥੀਂ ਮਿਹਨਤ ਕਰਨ ਵਾਲਾ ਕੋਈ ਵੀ ਹੋਵੇ ਤਾਂ ਉਸ ਦਾ ਵਿਦੇਸ਼ ਜਾਣਾ ਇੱਥੇ ਹੀ ਜਿਹੜਾ ਕਿ ਉਹ ਸੰਭਵ ਹੋ ਜਾਂਦਾ ਹੈ। ਜੇਕਰ ਮਿਹਨਤ ਕੀਤੀ ਜਾਵੇ ਤਾਂ ਹਰ ਚੀਜ਼ ਜਿਹੜੀ ਸੰਭਵ ਹੈਗੀ। ਸੋ ਕਿਵੇਂ ਲੱਗੀ ਮਾਮੇ ਭਾਂਜੇ ਤੇ ਬਾਬੇ ਦੇ ਢਾਬੇ ਦੀ ਸਟੋਰੀ, ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਤੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।